ਦੇਖੋ ਕਹਿੰਦੇ ਜਦੋਂ ਮੈਂ ਉਹਨੂੰ ਗੁਰਤੀ ਦੇ ਰਿਆ ਸੀਗਾ ਹੁਣ ਆਪੇ ਹੀ ਕਹਿੰਦੇ ਸੀਗੇ ਕਹਿੰਦੇ ਨਹੀਂ ਤਾਂ ਤੁਸੀਂ ਮੈਨੂੰ ਦੱਸੋ 20 30 ਮਿੰਟ ਦੇ ਬੱਚੇ ਨੂੰ ਯਾ ਕੀ ਪਤਾ ਹੁੰਦਾ ਕਹਿੰਦੇ ਜਦੋਂ ਮੈਂ ਗੁਰਤੀ ਦੇ ਰਿਆ ਸੀ ਉਹਨੂੰ ਚੰਗੀ ਤਰ੍ਹਾਂ ਅੱਖਾਂ ਇਦਾਂ ਉੱਤੇ ਨੂੰ ਕਰਕੇ ਇਦਾਂ ਸੀਗਾ ਕਿ ਮੈਂ ਉਹੀ ਆ ਬਾਪੂ ਆ ਗਏ ਆ ਫਿਕਰ ਨਾ ਕਰ ਹੁਣ ਉਹੀ ਉਹ ਮੇਰੇ ਕੰਨ ਚ ਬਾਰ ਬਾਰ ਕਿਹਾ ਜਾਂਦਾ ਕਹਿੰਦੇ ਆ ਗਿਆ ਉਹ ਫਿਕਰ ਨਾ ਕਰ ਉਹੀ ਤੁਸੀਂ ਪੁੱਛ ਲਓ ਚਾਹੇ 20 ਦੇ 20 ਮਿੰਟ ਦੇ 15 20 ਮਿੰਟ ਦੇ ਬੱਚੇ ਨੂੰ ਕੀ ਪਤਾ ਹੁੰਦਾ ਲੋਕੀ ਕਿੰਨੀ ਦੂਰੋਂ ਦੂਰੋਂ ਗੁਰਤੀ ਲਵਾਉਣ ਆਉਂਦੇ ਸੀਗੇ ਇਹ ਉਹੀ ਬਾਪੂ ਬਲਕੌਰ ਆ ਅੱਜ ਆਇਓ ਖੁਸ਼ੀਆਂ ਫਿਰ ਪਰਤੀਆਂ ਨੇ ਵਾਪਸ ਸਿੱਧੂ ਮੂਸੇਵਾਲੇ ਨਾਲ ਨਿੱਕੀਆਂ ਢੋਲੀਆਂ ਕਿਵੇਂ ਦੇਖਦੇ ਹਾਂ ਛੋਟਾ ਸਿੱਧੂ ਵੀ ਘਰ ਵਾਪਸ ਕਰਦਾ ਛੋ ਇਹਦਾ ਇਤਿਹਾਸ ਰਿਪੀਟ ਕਰ ਰਿਹਾ ਜੀ ਇਹ ਸਾਖੀਆਂ 'ਚ ਸੁਣਦੇ ਸੀਗੇ ਗੁਰਬਾਣੀ ਸੁਣਦੇ ਹੁੰਦੇ ਸੀਗੇ ਕਿ ਪ੍ਰਮਾਤਮਾ ਤੇ اٹਲ ਵਿਸ਼ਵਾਸ ਹੋਣਾ ਚਾਹੀਦਾ ਲੱਖ ਖੁਸ਼ੀਆਂ ਪਾਤਸ਼ਾਹੀਆਂ ਹਨਾ ਅੱਜ ਉਹ ਸਾਹਮਣੇ ਦੇਖ ਰਹੇ ਆ ਪਰ ਬੇਬੇ ਬਾਪੂ ਨੇ ਹੌਸਲਾ ਨਹੀਂ ਕਦੇ ਹਾਰਿਆ ਬੇਬੇ ਬਾਪੂ ਦਾ ਡੋਲੇ ਨਹੀਂ ਕਦੇ ਕਦੇ ਗੁਰੂ ਗ੍ਰੰਥ ਸਾਹਿਬ ਦੇ ਉੱਤੋਂ ਭਰੋਸਾ ਨਹੀਂ ਉੱਠਿਆ ਕਦੇ ਆਉਣ ਵਾਲੀ ਪੀੜ੍ਹੀ ਨੂੰ ਸਿੱਖਣਾ ਚਾਹੀਦਾ ਨਵੇਂ ਬੱਚੇ ਸੋਸਾਇਟੀ ਵਾਲੇ ਪਾਸੇ ਤੁਰ ਪੈਂਦੇ ਨੇ ਜਦ ਮਾੜਾ ਮੋਟਾ ਕੁਝ ਹੁੰਦਾ ਪਰ ਆ ਬਾਪੂ ਬਲਕੌਰ ਸਿੰਘ ਤੇ ਮਾਤਾ ਚਰਨਕੌਰ ਦਾ ਜਿਗਰਾ ਦੇਖੋ ਸਾਰਾ ਕੁਝ ਗਵਾ ਕੇ ਵੀ ਆਪਣਾ ਸਭ ਕੁਝ ਗਵਾ ਕੇ ਇੱਕੋ ਇਕਲੌਤਾ ਪੁੱਤ ਸੀਗਾ ਸਭ ਕੁਝ ਗਵਾ ਵੀ ਲਿਆ ਪਰ ਫਿਰ ਵੀ ਉਹ ਡੋਲੇ ਨਹੀਂ اٹਲ ਰਹੇ ਫਿਰ ਗੁਰੂ ਗ੍ਰੰਥ ਸਾਹਿਬ ਨੇ ਜਦ ਬਾਹ ਫੜੀ ਮਹਾਰਾਜ ਨੇ ਉਸ ਅਕਾਲਪੁਰਖ ਵਾਹਿਗੁਰੂ ਨੇ ਫਿਰ ਆ ਦੇਖੋ ਹਰ ਇੱਕ ਨੇਰੇ ਚੋਂ ਕੱਢ ਰਿਹਾ ਰੱਬ ਹਰੇਕ ਉਸ ਨੇ ਰੇਜੋ ਕੜ ਰਿਹਾ ਬਸ ਵਿਸ਼ਵਾਸ ਹੋਣਾ ਚਾਹੀਦਾ ਅੱਜ ਸਭ ਤੋਂ ਵੱਡਾ ਵਿਸ਼ਵਾਸ ਫਿਰ ਇਸ ਮੁੜ ਕੇ ਉਹ ਪਰਿਵਾਰ ਕਦੇ ਕਿਸ ਨੇ ਸੋਚਿਆ ਸੀ ਕਿ ਉਹੀ ਹਵੇਲੀ ਸੀ ਕਿ ਜਿੱਥੇ ਵੇਣ ਸਾਰਾ 24 ਘੰਟੇ ਜਿੰਨੇ ਨਾਲ ਸੀਗੇ ਬਾਪੂ ਦੇ ਸਾਰਿਆਂ ਦੇ ਮੂੰਹ ਤੇ ਸਾਡੇ ਵੀ ਅੰਦਰ ਦੁੱਖ ਹੁੰਦਾ ਸੀਗਾ ਇੱਕ ਪਰ ਹੁਣ ਕਿਤਨੇ ਕਿਤੇ ਰਾਹਤ ਆ ਕਿਤੇ ਨਾ ਕਿਤੇ ਇੱਕ ਆਸ ਆ ਉਸ ਅਕਾਲਪੁਰ ਖੈਗਰੂ ਦੇ ਕਿ ਪ੍ਰਮਾਤਮਾ ਹੈਗਾ ਇਸ ਧਰਤੀ ਤੇ ਪਹਿਲਾਂ ਜਦੋਂ ਗੋਲੀ ਲੱਗੀ ਸੀ ਜਾਂ ਫਿਰ ਉਹ ਫੋਟੋ ਦੇਖਦੇ ਸੀ ਦਿਲ ਕਹਿੰਦਾ ਸੀਗਾ ਯਾਰ ਇਹ ਬੰਦਾ ਤਾਂ ਹੋ ਹੀ ਨਹੀਂ ਸਕਦਾ ਇਦਾਂ ਪਰ ਹੁਣ ਲੱਗਦਾ ਕਿ ਪ੍ਰਮਾਤਮਾ ਸਭ ਤੋਂ ਵੱਡਾ ਅਟੱਲਾ ਤੇ ਪ੍ਰਮਾਤਮਾ ਦੇ ਉੱਤੇ ਕੁਝ ਨਹੀਂ ਹੈ ਜੀ ਤੁਹਾਡੀ ਸਿੱਧੂ ਨਾਲ ਬਹੁਤ ਜੀ ਦੇਖੀਆਂ ਰਹੀਆਂ ਨੇ ਹਨਾ ਹੁਣ ਦੁਬਾਰੇ ਵਰਤ ਹੋਇਆ ਸਿੱਧੂ ਦਾ ਤੇ ਕੀ ਕਿਸ ਤਰ੍ਹਾਂ ਮੈਸੇਜ ਕਰਦੇ ਸਾਡੀਆਂ ਉਹਦੇ ਫਾਦਰ ਨਾਲ ਵੀ ਉਸ ਤੋਂ ਬੜੀ ਨਜ਼ਦੀਕੀਆਂ ਰਹੀਆਂ ਜਿੱਥੇ ਕੋਈ ਗੱਲ ਨਹੀਂ ਚਾਹਤਦਾ ਸੀ ਉਸੇ ਉਹ ਜਾ ਕੇ ਬੋਲੇ ਡੇਢ ਸਾਲ ਤੱਕ ਅਸੀਂ ਚਾਹੇ ਪੀਏ ਯੂ ਦੀ ਗੱਲ ਹੋਵੇ ਚਾਹੇ ਕਿਤੇ ਵੀ ਗੱਲ ਹੋਵੇ ਜਿੱਥੇ ਸਰਕਾਰ ਹਰੇਕ ਬੰਦੇ ਦੀ ਹਰੇਕ ਪੰਜਾਬੀ ਦੀ ਅੰਦਰੋਂ ਤਾਂ ਆਸ ਉਮੀਦ ਇਹ ਸੀਗੀ ਕਿ ਇਹਦੇ ਵਾਸਤੇ ਕੋਈ ਨਾ ਕੋਈ ਅਸੀਂ ਜਸਟਿਸ ਲੈ ਸਕੀਏ ਕਿ ਮਾਪਿਓ ਵਾਸਤੇ ਕੁਝ ਕਰ ਸਕੀਏ ਤੇ ਆ ਜੋ ਹੋ ਮੈਨੂੰ ਲੱਗਦਾ ਉਦਾਂ ਹੀ ਪੂਰਾ ਹੋ ਰਿਹਾ ਆ ਉਹ ਆਪਣੇ ਆਪ ਹੀ ਧਰਤੀ ਤੇ ਆ ਗਿਆ ਆਪਣੇ ਮਾਪਿਓ ਨੂੰ ਖੁਸ਼ ਕਰ ਗਿਆ ਹਰੇਕ ਬੰਦੇ ਨੂੰ ਖੁਸ਼ ਕਰ ਗਿਆ ਉਹ ਇਹਦੀ ਰੂਹ ਸੀਗਾ ਜਿਹੜਾ ਉਹਨੂੰ ਹੱਥ ਲਾਉਂਦਾ ਸੀਗਾ ਤੁਸੀਂ ਦੇਖੋ ਜੇ ਕਿਸੇ ਦਾ ਉਹਨੇ ਨਾਂ ਵੀ ਲੈ ਲਿਆ ਉਹ ਵੀ ਫੇਮਸ ਹੋ ਗਿਆ ਤਾਂ ਸਿਰਫ ਇੱਕ ਗੱਲ ਰਹਿ ਗਈ ਸੀ ਆਪਣੇ ਮਾਪਿਓ ਦਾ ਮਾਤਾ ਚਰਨਕਾ ਔਰ ਬਾਪੂ ਬਲਕਿ ਮਾਪਿਓ ਤੋਂ ਵੱਧ ਦੁੱਖ ਕਿਸੇ ਨੂੰ ਨਹੀਂ ਹੁੰਦਾ ਪਰ ਉਹ ਇਹਨਾਂ ਦੀ ਵੀ ਖੁਆਇਸ਼ ਪੂਰੀ ਕਰਕੇ ਇਸ ਤੋਂ ਵੱਡੀ ਗੱਲ ਤਾਂ ਕੋਈ ਨਹੀਂ ਹੋ ਸਕਦੀ ਇਹ ਕਦੇ ਇਤਿਹਾਸ ਚ ਮੈਂ ਤਾਂ ਨਹੀਂ ਦੇਖਿਆ ਸਾਹ ਸਾਖੀਆਂ ਸੁਣੀਆਂ ਫਿਲਮਾਂ ਦੇਖੀਆਂ ਬਾਹੂਬਲੀ ਵਰਗੀ ਫਿਲਮਾਂ ਦੇਖੀਆਂ ਪਰ ਇਹ ਆਪਣੇ ਮਾਨਸੇ ਚ ਪੰਜਾਬ ਚ ਹੋਇਆ ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਆ ਤੇ ਪ੍ਰਮਾਤਮਾ ਤੇ ਭਰੋਸਾ ਹੋ ਗਿਆ ਹੋਰ ਜ਼ਿਆਦਾ ਕਾਫੀ ਸਮਾਂ ਬੈਠ ਕੇ ਆਇਆ ਵਾਪਸੀ ਹੋਰਾਂ ਲਵੇ ਕਿਵੇਂ ਲੱਗਿਆ ਵੀ ਥੋੜੀ ਰਾਹਤ ਬਦੂ ਦੇਖੋ ਕਹਿੰਦੇ ਜਦੋਂ ਮੈਂ ਉਹਨੂੰ ਗੁੜਤੀ ਦੇ ਰਿਹਾ ਸੀਗਾ ਹੁਣ ਆਪੇ ਹੀ ਕਹਿੰਦੇ ਸੀਗੇ ਕਹਿੰਦੇ ਨਹੀਂ ਤਾਂ ਤੁਸੀਂ ਮੈਨੂੰ ਦੱਸੋ 20 30 ਮਿੰਟ ਦੇ ਬੱਚੇ ਨੂੰ ਜਾਂ ਕੀ ਪਤਾ ਹੁੰਦਾ ਕਹਿੰਦੇ ਜਦੋਂ ਮੈਂ ਗੁੜਤੀ ਦੇ ਰਿਹਾ ਸੀ ਉਹਨੂੰ ਚੰਗੀ ਤਰ੍ਹਾਂ ਅੱਖਾਂ ਇਦਾਂ ਉੱਤੇ ਨੂੰ ਕਰਕੇ ਇਦਾਂ ਸੀਗਾ ਕਿ ਮੈਂ ਉਹੀ ਆ ਬਾਪੂ ਆ ਗਏ ਆ ਫਿਕਰ ਨਾ ਕਰ ਹੁਣ ਉਹੀ ਉਹ ਮੇਰੇ ਕੰਨ ਚ ਬਾਰ ਬਾਰ ਕਿ ਜੰਦਾ ਇਹ ਕਹਿੰਦੇ ਆ ਗਿਆ ਉਹ ਫਿਕਰ ਨਾ ਉਹੀ ਤੁਸੀਂ ਪੁੱਛ ਲੋ ਚਾਹੇ 20 ਦੇ 20 ਮਿੰਟ ਦੇ 15 20 ਮਿੰਟ ਦੇ ਬੱਚੇ ਨੂੰ ਕੀ ਪਤਾ ਹੁੰਦਾ ਲੋਕੀ ਕਿੰਨੀ ਦੂਰੋਂ ਦੂਰੋਂ ਗੁੜਤੀ ਦਵਾਈਆਂ ਆਉਂਦੇ ਸੀਗੇ ਉਹੀ ਬਾਪੂ ਬਲਕੌਰ ਆ ਹੁਣ ਉਹ ਬਾਪੂ ਨੇ ਇੱਕ ਹੋਰ ਗੱਲ ਕੀਤੀ ਮੈਨੂੰ ਇਤਿਹਾਸ ਦੇ ਨਾਲ ਜੋੜੂੰਗਾ ਇਹਨੂੰ ਪੁਰਾਣੀਆਂ ਚੀਜ਼ਾਂ ਦੇ ਨਾਲ ਜੋੜੂੰਗਾ ਇਹਨੂੰ ਹੁਣ ਮੈਂ ਇਹੋ ਜਿਹਾ ਬਣਾਉਂਗਾ ਕਿ ਆਉਣ ਵਾਲੇ ਭਵਿੱਖ ਨੂੰ ਜਿਹੜਾ ਪੁੱ ਇੱਕ ਪੰਜਾਬ ਦਾ ਗਲਤ ਰਸਤੇ 'ਚ ਪੈ ਰਿਆ ਉਹ ਤੋਂ ਦੂਰ ਕਰਕੇ ਇਹਨੂੰ ਚੰਗਾ ਤੇ ਮਿਊਜ਼ਿਕ ਦੇ ਨਾਲ ਜੋੜੂਗਾ ਜ਼ਰੂਰ। ਇਹੀ ਬਾਪੂ ਨੇ ਕਿਹਾ ਬਹੁਤ ਬਤਾਂ ਨਹੀਂ ਗੋ।